ਜਿਹੜੇ ਕਹਿ ਲਓ ਕਿ ਸਿੰਘ ਤੇ ਸੰਦੀਪ ਸਿੰਘ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਨੇ, ਪਰ ਜੇ ਆਪਾਂ ਉਹਨਾਂ ਦੇ ਹਾਲਾਤਾਂ ਦੀ ਗੱਲ ਕਰੀਏ, ਹਾਲਾਤ ਹਜੇ ਵੀ ਉਹਨਾਂ ਦੇ ਜਿਸ ਤਰ੍ਹਾਂ ਕਿ ਉਹ ਸੱਟਾਂ ਜਿਹੜੀਆਂ ਵਾ ਉਹ ਹਜੇ ਵੀ ਨਿਸ਼ਾਨ ਹੈਗੇ ਆ।
ਹੂੰ।
ਤੇ ਜਿਹੜਾ ਪੈਰ ਦਾ ਵਾ ਦਾ ਫ੍ਰੈਕਚਰ, ਉਹਦਾ ਪੈਰ 'ਤੇ ਨਿਸ਼ਾਨ ਸੀ ਹੈ ਨਾ, ਜਿਹੜਾ ਉਹ ਡੂੰਘ ਪਿਆ ਸੀ ਕਾਫੀ, ਇਹਦੇ 'ਚ ਪੈਰ 'ਚ ਰੇਸ਼ਾ ਭਰ ਗਿਆ।
ਅੱਛਾ। ਹੂੰ।
ਉਹ ਅੱਜ ਦੀ ਡੇਟ ਦੇ ਵਿੱਚ ਮੇਰੇ ਖਿਆਲ ਡੇਟ ਹੋ ਚੁੱਕੀ ਹੈ, 2 ਤਰੀਕ ਹੋ ਚੁੱਕੀ, ਹਜੇ ਤੱਕ ਉਹਦਾ ਇਲਾਜ ਨਹੀਂ ਹੋਇਆ, ਜਦ ਕਿ ਡਾਕਟਰਾਂ ਨੇ ਕਹਿ ਦਿੱਤਾ ਸੀ ਕਿ ਉਹਦੇ ਸਟਿਚ ਲੱਗਣੇ ਪੈਰ ਦੇ ਉੱਤੇ, ਆਪਰੇਸ਼ਨ ਹੋਣਾ।
ਹੂੰ।
ਹਜੇ ਤੱਕ ਪਤਾ ਨਹੀਂ ਜੇਲ੍ਹ ਦਾ ਪ੍ਰਸ਼ਾਸਨ ਕਿਉਂ ਨਹੀਂ ਕਰਵਾ ਰਿਹਾ, ਜੇਲ੍ਹ ਦੇ ਪ੍ਰਸ਼ਾਸਨ ਦੀ ਇੰਨੀ ਨਲਾਇਕੀ ਕਿਉਂ ਇਸ ਕੰਮ ਦੇ ਵਿੱਚ।
ਹੂੰ।
ਇਹਦਾ ਰੀਜ਼ਨ ਹੈ, ਦੇਖੋ ਇਹ ਮਾਨਯੋਗ ਕੋਰਟ ਦੇ ਥਰੂ ਕੰਮ ਹੋਣਾ ਸਾਰਾ। ਇਹ ਕੋਈ ਮੇਰਾ ਘਰ ਦਾ ਰਾਜ ਤੇ ਹੈਗਾ ਨਹੀਂ, ਮੈਂ ਜਿਮਨੀ ਚੋਣ ਲੜਾਂ, ਸੰਦੀਪ ਸਿੰਘ ਨੂੰ ਕੱਲ੍ਹ ਜਾ ਕੇ ਲੈ ਆਵਾਂ, ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੈਗਾ।
ਹੂੰ। ਹੂੰ। ਹੂੰ।
ਇਹ ਮਾਨਯੋਗ ਕੋਰਟ ਦੇ ਥਰੂ ਸੰਦੀਪ ਸਿੰਘ ਨੇ ਬਾਹਰ ਆਉਣਾ।
ਪਰ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਜਾਂ ਕੁਝ ਕੁ ਲੋਕ, ਖਾਸ ਕਰ ਸ਼ਿਵ ਸੈਨਾ ਵਾਲੇ, ਉਹਨਾਂ ਦੇ ਵੱਲੋਂ ਕਈ ਵਾਰੀ ਉਹਨਾਂ ਨੂੰ ਕਾਤਲ ਸ਼ਬਦ ਜਿਹੜਾ ਉਹਨਾਂ ਦੇ ਲਈ ਵਰਤਿਆ ਜਾਂਦਾ ਹੈ। ਇੱਕ ਬਹੁਤ ਵੱਡਾ ਸਵਾਲ ਸਮਾਂ-ਸਮੇਂ ਸਿਰ ਉੱਠਦਾ ਰਹਿੰਦਾ ਹੈ ਕਿ ਪੰਥ ਇਕੱਠਾ ਨਹੀਂ ਹੁੰਦਾ, ਅਸੀਂ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੋ ਸਕਦੇ, ਅਸੀਂ ਇੱਕ ਸਟੇਜ ਸਾਂਝੀ ਨਹੀਂ ਲਾ ਸਕਦੇ। ਪਰ ਇਹ ਤੇ ਕਮਾਲ ਹੋ ਗਿਆ ਕਿ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਦੇ ਵਿੱਚ ਭਾਈ ਮਨਦੀਪ ਸਿੰਘ ਦੇ ਨਾਲ ਸਾਰੇ ਧੜੇ ਆ ਕੇ ਖੜ ਗਏ।
ਬਿਲਕੁਲ ਜੀ ਬਿਲਕੁਲ, ਸੰਦੀਪ ਸਿੰਘ ਦਾ ਜੇਲ੍ਹ 'ਚੋਂ ਇੱਕੋ ਸੁਨੇਹਾ ਸੀ, ਜਿੰਨਾ ਚਿਰ ਸਾਰੇ ਧੜੇ ਇਕੱਠੇ ਨਹੀਂ ਹੁੰਦੇ ਅਸੀਂ ਜਿਮਨੀ ਚੋਣ ਨਹੀਂ ਲੜਨੀ।
ਹੂੰ। ਹੂੰ।
ਪਹਿਲਾਂ ਸਾਰਿਆਂ ਨਾਲ ਸਲਾਹ ਹੋਈ ਸਭ ਨਾਲ ਕਿ ਜੇ ਤੁਸੀਂ ਸਾਰੇ ਜਣੇ ਰਾਜੀ ਹੋ ਤੇ ਫਿਰ ਅਸੀਂ ਜਿਮਨੀ ਚੋਣ ਲੜਾਂਗੇ, ਜੇ ਤੁਸੀਂ ਨਹੀਂ ਰਾਜੀ ਫਿਰ ਅਸੀਂ ਜਿਮਨੀ ਚੋਣ ਨਹੀਂ ਲੜਾਂਗੇ। ਫਿਰ ਸਭ ਨੇ ਹਾਮੀ ਭਰੀ ਕਿ ਨਹੀਂ ਆਪਾਂ ਰਾਜੀ ਹਾਂ। ਦੇਖੋ ਉਹ ਜਿਹੜੇ ਸ਼ਖਸ ਹੈ ਨਾ, ਜਿਹੜੇ ਆ ਮਤਲਬ ਬਿਆਨਬਾਜ਼ੀਆਂ ਕਰਦੇ, ਪਹਿਲੀ ਗੱਲ ਤੇ ਇਹ ਵਾ ਉਹਨਾਂ ਦੀ ਪੰਜਾਬ ਨੂੰ ਦੇਣ ਕੀ ਹੈ।
ਹੂੰ।
ਸਭ ਤੋਂ ਵੱਡੀ ਗੱਲ ਤੇ ਹੈ ਪੰਜਾਬ ਨੂੰ ਕੋਈ ਦੇਣ ਹੈ ਉਹਨਾਂ ਦੀ?
ਹੂੰ। ਹੂੰ।
ਪੰਜਾਬ ਦੀ ਇੱਕ ਇੱਕ ਵੀ ਚੀਜ਼ ਉਹਨਾਂ ਨੂੰ ਗਿਣਾ ਦੇ ਦੇਣ ਹੈ ਕੋਈ? ਪੰਜਾਬ ਦੇ ਮੁੱਦਿਆਂ ਉੱਤੇ ਗੱਲ ਕੀਤੀ ਹੋਵੇ।
ਹੋਇਆ। ਪਹਿਲੀ ਗੱਲ ਤਾਂ ਜਿਹੜਾ ਸੂਰੀ ਦਾ ਕਤਲ ਹੋਇਆ, ਉਹਨੂੰ ਉਹ ਬਣਾਉਂਦੇ ਆ ਕਿ ਇੱਕ ਸਿੱਖ ਵੱਲੋਂ ਇੱਕ ਹਿੰਦੂ ਦਾ ਕਤਲ ਕੀਤਾ ਗਿਆ ਪੰਜਾਬ ਦੇ ਵਿੱਚ। ਇਹ ਉਹ ਪੁਰਾਣੀਆਂ ਚੀਜ਼ਾਂ ਵਾਪਸ ਲੈ ਕੇ ਆ ਰਹੇ ਆ, ਜੋ 84 ਦੇ ਦੰਗਿਆਂ ਵੇਲੇ ਹੋਇਆ ਜਾਂ ਜੋ 47 ਵੇਲੇ ਹੋਇਆ, ਉਹ ਚੀਜ਼ਾਂ ਨੇ।
ਪਹਿਲਾਂ ਤਾਂ ਉਹਦੇ ਪਰਿਵਾਰ ਨੂੰ ਹੀ ਪੁੱਛੋ ਕਿ ਯਾਰ ਤੇਰੀ ਭੈਣ ਨੂੰ ਕੋਈ ਗਾਲ ਕੱਢੇ, ਸਿਰਫ ਮੈਂ ਉਹਨੂੰ ਕਹਿ ਰਿਹਾ, ਪੂਰੇ ਹਿੰਦੂ ਸਮਾਜ ਨਹੀਂ ਕਹਿ ਰਿਹਾ, ਸਿਰਫ ਮੈਂ ਸੂਰੀ ਦੇ ਪਰਿਵਾਰ ਨੂੰ ਕਹਿ ਰਿਹਾ ਜੀ, ਤੇਰੀ ਭੈਣ ਨੂੰ ਗਾਲ ਕੱਢੇ, ਤੇਰੀ ਮਾਂ ਨੂੰ ਗਾਲ ਕੱਢੇ, ਬਰਦਾਸ਼ਤ ਕਰੇਗਾ?
ਹੂੰ। ਹੂੰ।
ਤੇਰੀ ਮਾਂ ਨਾਲ ਕੋਈ ਕਵੇ ਮੈਂ ਨਜਾਇਜ਼ ਸੰਬੰਧ ਬਣਾਉਣੇ, ਤੇਰੀ ਭੈਣ ਬਾਰੇ ਕੋਈ ਕਵੇ ਇੱਦਾਂ, ਤੂੰ ਬਰਦਾਸ਼ਤ ਕਰੇਗਾ?
ਹੂੰ।
ਇਹ ਪੂਰੀ ਸਿੱਖ ਕੌਮ ਨੂੰ ਟਾਰਗੇਟ ਕਰਦਾ ਸੀ।
ਕਹਿੰਦੇ ਅਸੀਂ ਵਿਰੋਧ ਕਰਾਂਗੇ ਜਾ ਕੇ ਤਰਨ ਤਾਰਨ ਭਾਈ ਮਨਦੀਪ ਸਿੰਘ ਦਾ, ਅਸੀਂ ਨਹੀਂ ਚਾਹੁੰਦੇ ਕਿ ਕਾਤਲ ਦਾ ਭਰਾ ਇੱਥੇ ਜਿੱਤੇ।
ਮੈਂ ਤਾਂ ਮੋਸਟ welcome ਕਰਦਾ ਜੀ, ਮੇਰੇ ਵੱਲੋਂ ਜਦੋਂ ਮਰਜ਼ੀ ਆਉਣ, ਮੈਂ ਕਦੀ ਮਨਾ ਕੀਤਾ ਨਹੀਂ। ਆਓ ਕਰੋ ਵਿਰੋਧ, ਮੈਂ ਮਨਾ ਥੋੜ੍ਹੀ ਕਰਦਾ ਪਿਆ।
ਹੂੰ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਜਿਮਨੀ ਚੋਣਾਂ ਤਰਨਤਾਰਨ ਪ੍ਰਚਾਰ ਜੋਰਾਂ ਸ਼ੋਰਾਂ ਤੇ ਹੈ ਤੇ ਮੇਰੇ ਨਾਲ ਭਾਈ ਮਨਦੀਪ ਸਿੰਘ, ਕੌਮੀ ਯੋਧਾ ਭਾਈ ਸੰਦੀਪ ਸਿੰਘ ਸਨੀ ਦੇ ਭਰਾਤਾ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਭਾਈ ਸਾਹਿਬ ਦਾ ਹਾਲ ਜਾਣਨਾ ਚਾਹਾਂਗੇ ਕਿ ਭਾਈ ਸੰਦੀਪ ਸਿੰਘ ਸਨੀ ਹੋਣਾ ਦਾ ਕੀ ਹਾਲ ਚਾਲ ਨੇ?
ਦੇਖੋ, ਜਿਹੜੇ ਕਹਿ ਲਓ ਕਿ ਸਿੰਘ ਅਤੇ ਸੰਦੀਪ ਸਿੰਘ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਨੇ, ਪਰ ਜੇ ਆਪਾਂ ਉਹਨਾਂ ਦੇ ਹਾਲਾਤਾਂ ਦੀ ਗੱਲ ਕਰੀਏ, ਹਾਲਾਤ ਹਜੇ ਵੀ ਉਹਨਾਂ ਦੇ ਜਿਸ ਤਰ੍ਹਾਂ ਕਿ ਉਹ ਸੱਟਾਂ ਜਿਹੜੀਆਂ ਵਾ ਉਹ ਹਜੇ ਵੀ ਨਿਸ਼ਾਨ ਹੈਗੇ ਆ।
ਹੂੰ ਅੱਛਾ।
ਅਤੇ ਜਿਹੜਾ ਪੈਰ ਦਾ ਵਾ ਦਾ ਫ੍ਰੈਕਚਰ, ਉਹਦਾ ਪੈਰ 'ਤੇ ਨਿਸ਼ਾਨ ਸੀ ਹੈ ਨਾ, ਜਿਹੜਾ ਉਹ ਡੂੰਘ ਪਿਆ ਸੀ ਕਾਫੀ, ਇਹਦੇ 'ਚ ਪੈਰ 'ਚ ਰੇਸ਼ਾ ਭਰ ਗਿਆ।
ਹੂੰ
ਉਹ ਅੱਜ ਦੀ ਡੇਟ ਦੇ ਵਿੱਚ ਮੇਰੇ ਖਿਆਲ ਡੇਟ ਹੋ ਚੁੱਕੀ ਹੈ, 2 ਤਰੀਕ ਹੋ ਚੁੱਕੀ, ਹਜੇ ਤੱਕ ਉਹਦਾ ਇਲਾਜ ਨਹੀਂ ਹੋਇਆ, ਜਦ ਕਿ ਡਾਕਟਰਾਂ ਨੇ ਕਹਿ ਦਿੱਤਾ ਸੀ ਕਿ ਉਹਦੇ ਸਟਿਚ ਲੱਗਣੇ ਪੈਰ ਦੇ ਉੱਤੇ, ਆਪਰੇਸ਼ਨ ਹੋਣਾ।
ਹੂੰ
ਹਜੇ ਤੱਕ ਪਤਾ ਨਹੀਂ ਜੇਲ੍ਹ ਦਾ ਪ੍ਰਸ਼ਾਸਨ ਕਿਉਂ ਨਹੀਂ ਕਰਵਾ ਰਿਹਾ, ਜੇਲ੍ਹ ਦੇ ਪ੍ਰਸ਼ਾਸਨ ਦੀ ਇੰਨੀ ਨਲਾਇਕੀ ਕਿਉਂ ਇਸ ਕੰਮ ਦੇ ਵਿੱਚ।
ਹੂੰ
ਤੇ ਕੱਲ੍ਹ ਨੂੰ ਕੋਈ ਵੱਡਾ ਹੋ ਜਾਂਦਾ, ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤੇ ਫਿਰ ਕੀ ਜਵਾਬਦੇਹ ਹੈਗੇ ਇਸ ਚੀਜ਼ ਦੇ ਉੱਤੇ?
ਹੂੰ ਹੂੰ ਤੁਸੀਂ ਬਈ ਜਦੋਂ ਇਲੈਕਸ਼ਨ ਬਾਰੇ ਸੋਚਦੇ ਹੋ ਜਾਂ ਜਦੋਂ ਇਹ ਵਿਚਾਰ ਕਰਦੇ ਹੋ ਕਿ ਮੈਂ ਤਰਨਤਾਰਨ ਜਿਮਨੀ ਚੋਣਾਂ ਲੜਨੀਆਂ ਨੇ, ਤੇ ਭਾਈ ਸਾਹਿਬ ਦੀ ਇਹਦੇ ਉੱਤੇ ਕੀ ਪ੍ਰਤੀਕਿਰਿਆ ਸੀ, ਕੀ ਵਿਚਾਰ ਸੀ?
ਦੇਖੋ, ਸੰਦੀਪ ਸਿੰਘ ਨੇ ਕਿਹਾ ਸੀ ਕਿ ਸਾਨੂੰ ਕੋਈ ਵੀ ਮੈਦਾਨ ਖਾਲੀ ਨਹੀਂ ਛੱਡਣਾ ਚਾਹੀਦਾ, ਜੇ ਸਾਨੂੰ ਅਪਰਚੁਨਿਟੀ ਮਿਲਦੀ ਪਈ ਹੈ ਤਾਂ ਸਾਨੂੰ ਜ਼ਰੂਰ ਲੜਨਾ ਚਾਹੀਦਾ ਜੀ, 'ਚ ਮਾੜਾ ਵੀ ਕੀ ਹੈ?
ਹੂੰ
ਲੋਕਤੰਤਰ ਹੈ, ਲੋਕਤੰਤਰ 'ਚ ਸਾਡਾ ਰਾਈਟ ਬਣਦਾ ਜੀ।
ਹੂੰ
ਅਸੀਂ ਕਿਸੇ ਵੀ ਤਰ੍ਹਾਂ ਆਪਣਾ ਹੱਕ ਅੱਗੇ ਲੈਣਾ ਹੋਵੇ ਤੇ ਜਾਂ ਕੋਈ ਰਾਈਟ ਲੈਣਾ ਹੋਵੇ ਤਾਂ ਆਪਾਂ ਵਿਧਾਨ ਸਭਾ ਚੋਣਾਂ ਲੜ ਸਕਦੇ, ਕੋਈ ਮਾੜੀ ਗੱਲ ਤਾਂ ਹੈ ਨਹੀਂ।
ਹੂੰ ਅੱਛਾ, ਠੀਕ ਹੈ, ਮਤਲਬ ਉਹ ਰਾਜੀ ਸੀਗੇ। ਇਹ ਵਿਚਾਰ ਫਿਰ ਤੁਸੀਂ ਪਹਿਲਾਂ ਘਰ ਬਣਾਇਆ ਜਾਂ ਕਿਸੇ ਪਾਰਟੀ ਨੇ ਤੁਹਾਨੂੰ ਅਪਰੋਚ ਕੀਤੀ ਜਾਂ ਕਿੱਦਾਂ, ਜਾਂ ਤੁਸੀਂ ਖੁਦ ਹੀ ਸੋਚਿਆ, ਜਾਂ ਭਾਈ ਸਾਹਿਬ ਨੂੰ ਬਾਹਰ ਲਿਆਉਣ ਲਈ ਇਹ ਇੱਕ ਤਕਨੀਕ ਆ ਵੀ ਜੇ ਆਪਾਂ ਇਲੈਕਸ਼ਨ ਲੜਾਂਗੇ, ਜਿਵੇਂ ਪਿਛਲੀ ਵਾਰ ਭਾਈ ਅਮ੍ਰਿਤਪਾਲ ਸਿੰਘ ਹੋਣਾ ਵਾਰੀ ਹੋਇਆ ਕਿ ਉਹਨਾਂ ਨੂੰ ਬਾਹਰ ਲਿਆਉਣ ਦੇ ਲਈ ਐਮਪੀ ਇਲੈਕਸ਼ਨ ਜਿੱਤਣਾ ਜ਼ਰੂਰੀ ਹੈ ਤੇ ਪੂਰੇ ਮਾਝੇ ਨੇ ਸਪੋਰਟ ਵੀ ਕੀਤੀ ਇਹਦੇ ਲਈ, ਤੇ ਹੁਣ ਵੀ ਬਿਲਕੁਲ ਉਸੇ ਤਰ੍ਹਾਂ ਦੀ ਸਥਿਤੀ ਹੈ।
ਬਿਲਕੁਲ ਜੀ। ਹੂੰ ਹੂੰ
ਦੋ ਕਾਰਜ ਉਹਨਾਂ ਨੇ, ਮੈਂ ਕਾਰਜ ਸ਼ਬਦ ਹੀ ਵਰਤੂੰਗੀ, ਦੋ ਕਾਰਜ ਉਹਨਾਂ ਨੇ ਪੰਥ ਲਈ ਕੀਤੇ, ਕੋਈ ਨਿੱਜੀ ਸਵਾਰਥ ਤੇ ਉਹਨਾਂ ਦਾ ਉਹਦੇ ਵਿੱਚ ਨਹੀਂ ਸੀ। ਪਰ ਇਸ ਇਲੈਕਸ਼ਨ ਨੂੰ ਲੜਨ ਦੇ ਪਿੱਛੇ ਮਕਸਦ ਕੀ ਹੈ?
ਦੇਖੋ, ਪਹਿਲਾਂ ਤਾਂ ਸਾਡਾ ਕੋਈ ਵਿਚਾਰ ਨਹੀਂ ਸੀ ਇਲੈਕਸ਼ਨ ਲੜਨ ਦਾ, ਮੈਂ ਤੁਹਾਨੂੰ ਕਲੀਅਰ ਕਰਦਾ। ਸਾਨੂੰ ਵੱਖੋ ਵੱਖ ਜਥੇਬੰਦੀਆਂ ਵੱਲੋਂ ਕਹਿ ਲਓ, ਵੱਖੋ ਵੱਖ ਸਿਆਸੀ ਧੜਿਆਂ ਵੱਲੋਂ ਸਾਨੂੰ ਕਾਫੀ ਜ਼ਿਆਦਾ ਅਪਰੋਚ ਕੀਤੀ ਗਈ ਸੀ, ਤੁਸੀਂ ਮਤਲਬ ਕਿ ਜਿਮਨੀ ਚੋਣ ਲੜੋ।
ਹੂੰ
ਅਤੇ ਪਹਿਲਾਂ ਤਾਂ ਅਸੀਂ ਸਾਫ਼ ਹੀ ਮਨਾ ਕਰਤਾ ਸੀ, ਵੇਖੋ ਸਾਡਾ ਛੋਟਾ ਜਿਹਾ ਪਰਿਵਾਰ ਆ ਅਤੇ ਛੋਟੀ ਜਿਹੀ ਆਪਾਂ ਦੁਕਾਨ ਕਰਦੇ ਹਾਂ ਅਤੇ ਜੁਆਇੰਟ ਫੈਮਿਲੀ ਸਾਡੇ ਵਾਸਤੇ ਬਹੁਤ ਮੁਸ਼ਕਿਲ ਆ, ਆਪਾਂ ਕਦੀ ਇਸ ਚੀਜ਼ ਬਾਰੇ ਸਾਨੂੰ ਨੌਲੇਜ ਵੀ ਨਹੀਂ ਹੈਗੀ ਇੰਨੀ।
ਹੂੰ ਹੂੰ ਹੂੰ
ਅਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆਓ ਅਤੇ ਆਪਾਂ ਸਾਰਾ ਕੁਛ ਤੁਹਾਡੇ ਨਾਲ ਰਲ ਮਿਲ ਕੇ ਕਰਾਂਗੇ। ਅਤੇ ਸੰਦੀਪ ਸਿੰਘ ਨਾਲ ਮੁਲਾਕਾਤ ਕੀਤੀ, ਸੰਦੀਪ ਸਿੰਘ ਨਾਲ ਗੱਲਬਾਤ ਸਾਰੀ ਕੀਤੀ ਇਸ ਵਿਸ਼ੇ ਉੱਤੇ ਅਤੇ ਸੰਦੀਪ ਸਿੰਘ ਨੇ ਫਿਰ ਹਾਮੀ ਭਰੀ ਕਿਉਂਕਿ ਸਭ ਤੋਂ ਪਹਿਲਾਂ ਗੱਲ ਚੱਲਦੀ ਪਈ ਸੰਦੀਪ ਸਿੰਘ ਦੀ, ਪਰ ਸੰਦੀਪ ਸਿੰਘ ਕਹਿੰਦਾ ਮੈਂ ਤਾਂ ਜੇਲ੍ਹ ਦੇ ਅੰਦਰ ਹਾਂ, ਇਹ ਚੀਜ਼ ਮੇਰੇ ਕੋਲ ਤੇ ਪੋਸੀਬਲ ਹੋ ਨਹੀਂ ਪਾਏਗੀ ਕਿ ਮੈਂ ਜਾ ਕੇ ਸੰਗਤਾਂ ਦੀ ਸੇਵਾ ਕਰ ਪਾਂ।
ਹੂੰ ਹੂੰ ਠੀਕ ਹੈ।
ਕੋਈ ਕਾਨੂੰਨ ਦਾ ਪਤਾ ਨਹੀਂ ਕਿ ਕਿਹੜੇ ਟਾਈਮ ਛੱਡਣਾ, ਕਿਹੜੇ ਟਾਈਮ ਨਹੀਂ ਛੱਡਣਾ। ਤੇ ਇਸ ਕਰਕੇ ਸੰਦੀਪ ਸਿੰਘ ਨੇ ਕਿਹਾ ਕਿ ਮਨਦੀਪ ਸਿੰਘ ਜੀ, ਕੰਮ ਤੁਸੀਂ ਕਰੋ, ਤੁਹਾਡੇ ਵਾਸਤੇ ਸਹੀ ਹੈ ਤੇ ਤੁਸੀਂ ਜਾ ਕੇ ਸੰਗਤਾਂ ਦੀ ਸੇਵਾ ਕਰੋ।
ਇੱਕ ਬਹੁਤ ਵੱਡਾ ਸਵਾਲ ਸਮਾਂ-ਸਮੇਂ ਸਿਰ ਉੱਠਦਾ ਰਹਿੰਦਾ ਹੈ ਕਿ ਪੰਥ ਇਕੱਠਾ ਨਹੀਂ ਹੁੰਦਾ, ਅਸੀਂ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੋ ਸਕਦੇ, ਅਸੀਂ ਇੱਕ ਸਟੇਜ ਸਾਂਝੀ ਨਹੀਂ ਲਾ ਸਕਦੇ। ਪਰ ਇਹ ਤੇ ਕਮਾਲ ਹੋ ਗਿਆ ਕਿ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਦੇ ਵਿੱਚ ਭਾਈ ਮਨਦੀਪ ਸਿੰਘ ਦੇ ਨਾਲ ਸਾਰੇ ਧੜੇ ਆ ਕੇ ਖੜ ਗਏ।
ਬਿਲਕੁਲ ਜੀ, ਬਿਲਕੁਲ। ਸੰਦੀਪ ਸਿੰਘ ਦਾ ਜੇਲ੍ਹ ਚੋਂ ਇੱਕੋ ਸੁਨੇਹਾ ਸੀ, ਜਿੰਨਾ ਚਿਰ ਸਾਰੇ ਧੜੇ ਇਕੱਠੇ ਨਹੀਂ ਹੁੰਦੇ ਅਸੀਂ ਜਿਮਨੀ ਚੋਣ ਨਹੀਂ ਲੜਨੀ। ਪਹਿਲਾਂ ਸਾਰਿਆਂ ਨਾਲ ਸਲਾਹ ਹੋਈ ਸਭ ਨਾਲ ਕਿ ਜੇ ਤੁਸੀਂ ਸਾਰੇ ਜਣੇ ਰਾਜੀ ਹੋ ਤੇ ਫਿਰ ਅਸੀਂ ਜਿਮਨੀ ਚੋਣ ਲੜਾਂਗੇ, ਜੇ ਤੁਸੀਂ ਨਹੀਂ ਰਾਜੀ ਫਿਰ ਅਸੀਂ ਜਿਮਨੀ ਚੋਣ ਨਹੀਂ ਲੜਾਂਗੇ। ਫਿਰ ਸਭ ਨੇ ਹਾਮੀ ਭਰੀ ਕਿ ਨਹੀਂ, ਆਪਾਂ ਰਾਜੀ ਹਾਂ, ਅਸੀਂ ਆਪਣਾ ਕੈਂਡੀਡੇਟ ਕੋਈ ਖੜਾ ਨਹੀਂ ਕਰਾਂਗੇ, ਅਸੀਂ ਮਨਦੀਪ ਸਿੰਘ ਨੂੰ ਸਪੋਰਟ ਕਰਾਂਗੇ।
ਤੁਸੀਂ ਉਹ ਗੱਲ ਦਾ ਮਤਲਬ ਉਹ ਪੂਰਾ ਕਲੀਅਰ ਨਹੀਂ ਦੱਸਿਆ ਕਿ ਕੀ ਇਹ ਜਿਮਨੀ ਚੋਣਾਂ ਲੜਨ ਤੋਂ ਬਾਅਦ ਭਾਈ ਸਾਹਿਬ ਬਾਹਰ ਆ ਸਕਦੇ ਨੇ?
ਨਹੀਂ ਜੀ ਨਹੀਂ, ਵੇਖੋ, ਮੈਂ ਐਵੇਂ ਅੱਜ ਝੂਠ ਕਹਿ ਦੇਵਾਂ ਕਿ ਮੈਂ ਜਿਮਨੀ ਚੋਣ ਲੜਾਂਗਾ, ਸੰਦੀਪ ਸਿੰਘ ਜਿਸ ਤਰ੍ਹਾਂ ਤੁਸੀਂ ਮੈਨੂੰ ਜਿਤਾਓਗੇ ਸੰਦੀਪ ਸਿੰਘ ਬਾਹਰ ਆ ਜਾਏਗਾ, ਇਹ ਝੂਠ ਹੈ। ਇਹਦਾ ਰੀਜ਼ਨ ਹੈ, ਦੇਖੋ, ਇਹ ਮਾਨਯੋਗ ਕੋਰਟ ਦੇ ਥਰੂ ਕੰਮ ਹੋਣਾ ਸਾਰਾ। ਇਹ ਕੋਈ ਮੇਰਾ ਘਰ ਦਾ ਰਾਜ ਤੇ ਹੈਗਾ ਨਹੀਂ, ਮੈਂ ਜਿਮਨੀ ਚੋਣ ਲੜਾਂ, ਸੰਦੀਪ ਸਿੰਘ ਨੂੰ ਕੱਲ੍ਹ ਜਾ ਕੇ ਲੈ ਆਵਾਂ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈਗਾ। ਇਹ ਮਾਨਯੋਗ ਕੋਰਟ ਦੇ ਥਰੂ ਸੰਦੀਪ ਸਿੰਘ ਨੇ ਬਾਹਰ ਆਉਣਾ।
ਇੱਕ ਪਾਸੇ ਤੁਹਾਡੇ ਪਰਿਵਾਰ ਦੇ ਵਿੱਚੋਂ ਤੁਹਾਡੇ ਭਰਾ ਨੇ ਪੰਜਾਬ ਲਈ ਜਾਂ ਪੰਥ ਲਈ, ਸਿੱਖ ਕੌਮ ਲਈ ਇੱਕ ਅਜਿਹਾ ਕਾਰਜ ਕਰਤਾ ਜਿਹਦੀ ਜਿੰਨੀ ਸਿਫਤ ਕੀਤੀ ਜਾਵੇ ਥੋੜ੍ਹੀ ਹੈ, ਪਰ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਜਾਂ ਕੁਝ ਕੁ ਲੋਕ, ਖਾਸ ਕਰ ਸ਼ਿਵ ਸੈਨਾ ਵਾਲੇ, ਉਹਨਾਂ ਦੇ ਵੱਲੋਂ ਕਈ ਵਾਰੀ ਉਹਨਾਂ ਨੂੰ ਕਾਤਲ ਸ਼ਬਦ ਜਿਹੜਾ ਉਹਨਾਂ ਦੇ ਲਈ ਵਰਤਿਆ ਜਾਂਦਾ ਹੈ। ਜਦੋਂ ਇਸ ਤਰੀਕੇ ਨਾਲ ਕੀਤਾ ਜਾਂਦਾ ਉਹਨਾਂ ਵੱਲੋਂ ਤੇ ਫਿਰ ਤੁਸੀਂ ਤੁਹਾਡੇ ਉੱਤੇ ਕੀ ਬੀਤਦੀ ਹੈ ਜਾਂ ਕੀ ਸੋਚਦੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਇਸ ਸ਼ਬਦ ਬਾਰੇ?
ਦੇਖੋ, ਉਹ ਜਿਹੜੇ ਸ਼ਖਸ ਹੈ ਨਾ, ਜਿਹੜੇ ਆ ਮਤਲਬ ਬਿਆਨਬਾਜ਼ੀਆਂ ਕਰਦੇ, ਪਹਿਲੀ ਗੱਲ ਤੇ ਇਹ ਵਾ ਉਹਨਾਂ ਦੀ ਪੰਜਾਬ ਨੂੰ ਦੇਣ ਕੀ ਹੈ। ਸਭ ਤੋਂ ਵੱਡੀ ਗੱਲ ਤੇ ਹੈ, ਪੰਜਾਬ ਨੂੰ ਕੋਈ ਦੇਣ ਹੈ ਉਹਨਾਂ ਦੀ? ਪੰਜਾਬ ਦੀ ਇੱਕ ਇੱਕ ਵੀ ਚੀਜ਼ ਉਹਨਾਂ ਨੂੰ ਗਿਣਾ ਦੇ ਦੇਣ ਹੈ? ਕੋਈ ਪੰਜਾਬ ਦੇ ਮੁੱਦਿਆਂ ਉੱਤੇ ਗੱਲ ਕੀਤੀ ਹੋਵੇ, ਕੋਈ ਪੰਜਾਬ ਦੇ ਨਸ਼ਿਆਂ ਬਾਰੇ ਗੱਲ ਕੀਤੀ, ਇਹ ਚੀਜ਼ ਬਾਰੇ ਉਹਨਾਂ ਕਦੀ ਗੱਲ ਨਹੀਂ ਕੀਤੀ। ਸਿਰਫ ਕੀ ਉਹਨਾਂ ਦਾ ਮੈਟਰ ਹੈ ਕਿ ਹਿੰਦੂ ਔਰ ਸਿੱਖ ਦੇ ਵਿੱਚ ਆਪਾਂ ਭੜਕਾਊ ਭਾਸ਼ਣ ਦੇਣਾ, ਇਹ ਲੜਦੇ ਰਹਿਣ, ਪਰ ਇਹ ਚੀਜ਼ ਕਦੀ ਵੀ ਨਹੀਂ ਹੋ ਸਕਦੀ ਜੀ।
ਤੁਸੀਂ ਇਸ ਗੱਲ, ਉਹ ਹਮੇਸ਼ਾ ਇਸ ਗੱਲ ਨੂੰ ਇਹ ਕਹਿੰਦੇ ਆ ਕਿ ਜਿਹੜਾ ਸੂਰੀ ਦਾ ਕਤਲ ਹੋਇਆ ਤੇ ਜਾਂ ਜਿਹੜਾ ਹੁਣ ਕਤਲ ਹੋਇਆ, ਪਹਿਲੀ ਗੱਲ ਤਾਂ ਜਿਹੜਾ ਸੂਰੀ ਦਾ ਕਤਲ ਹੋਇਆ ਉਹਨੂੰ ਉਹ ਬਣਾਉਂਦੇ ਆ ਕਿ ਇੱਕ ਸਿੱਖ ਵੱਲੋਂ ਇੱਕ ਹਿੰਦੂ ਦਾ ਕਤਲ ਕੀਤਾ ਗਿਆ ਪੰਜਾਬ ਦੇ ਵਿੱਚ। ਇਹ ਉਹ ਪੁਰਾਣੀਆਂ ਚੀਜ਼ਾਂ ਵਾਪਸ ਲੈ ਕੇ ਆ ਰਹੇ ਆ ਜੋ 84 ਦੇ ਦੰਗਿਆਂ ਵੇਲੇ ਹੋਇਆ ਜਾਂ ਜੋ 47 ਵੇਲੇ ਹੋਇਆ, ਉਹ ਚੀਜ਼ਾਂ ਨੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੀ ਗੱਲ ਤੇ ਮੈਂ ਤੁਹਾਡੇ ਮਾਧਿਅਮ ਲਈ ਕਹਿ ਦੇਵਾਂ, ਮੈਨੂੰ ਇਹ ਨਹੀਂ ਸਮਝ ਲੱਗਦੀ, ਪਹਿਲਾਂ ਤਾਂ ਉਹਦੇ ਪਰਿਵਾਰ ਨੂੰ ਹੀ ਪੁੱਛੋ ਕਿ ਯਾਰ ਤੇਰੀ ਭੈਣ ਨੂੰ ਕੋਈ ਗਾਲ ਕੱਢੇ, ਸਿਰਫ ਮੈਂ ਉਹਨੂੰ ਕਹਿ ਰਿਹਾ, ਪੂਰੇ ਹਿੰਦੂ ਸਮਾਜ ਨਹੀਂ ਕਹਿ ਰਿਹਾ, ਸਿਰਫ ਮੈਂ ਸੂਰੀ ਦੇ ਪਰਿਵਾਰ ਨੂੰ ਕਹਿ ਰਿਹਾ, ਜੇ ਤੇਰੀ ਭੈਣ ਨੂੰ ਗਾਲ ਕੱਢੇ, ਤੇਰੀ ਮਾਂ ਨੂੰ ਗਾਲ ਕੱਢੇ, ਬਰਦਾਸ਼ਤ ਕਰੇਗਾ?
ਤੇਰੀ ਮਾਂ ਨਾਲ ਕੋਈ ਕਵੇ ਮੈਂ ਨਜਾਇਜ਼ ਸੰਬੰਧ ਬਣਾਉਣੇ, ਤੇਰੀ ਭੈਣ ਬਾਰੇ ਕੋਈ ਕਵੇ ਇੱਦਾਂ, ਤੂੰ ਬਰਦਾਸ਼ਤ ਕਰੇਂਗਾ? ਇਹ ਪੂਰੀ ਸਿੱਖ ਕੌਮ ਟਾਰਗੇਟ ਕਰਦਾ ਸੀ। ਤੇਰਾ ਕੋਈ ਨਿੱਜੀ ਰੌਲਾ ਤੇਰੇ ਨਾਲ ਹੈਗਾ, ਤੂੰ ਇੱਕ ਬੰਦੇ ਦਾ ਨਾਂ ਲੈ ਕੇ ਕਰ ਗੱਲ, ਠੀਕ ਹੈ? ਤੂੰ ਪੂਰੀ ਕੌਮ ਨੂੰ ਬਦਨਾਮ ਕਰਦਾ ਪਿਆ। ਤੇ ਕੌਮ ਜਾਗਦੀ ਆ, ਕੌਮ ਸੁੱਤੀ ਨਹੀਂ ਆ, ਕੌਮ ਬਦਲਾ ਲੈਣਾ ਜਾਣਦੀ ਹੈ। ਜੇ ਪ੍ਰਸ਼ਾਸਨ ਨਹੀਂ ਕੋਈ ਹੱਲ ਕਰਦਾ ਤੇ ਕੌਮ ਜੀਂਦੀ, ਕੌਮ ਬਦਲਾ ਲਵੇਗੀ।
ਉਹਨਾਂ ਦੀ ਆਪਸ ਦੇ ਵਿੱਚ ਕੋਈ ਵੀ ਨਿੱਜੀ ਰੰਜਿਸ਼ ਨਹੀਂ ਸੀ, ਜਿਸ ਤਰ੍ਹਾਂ ਦੇ ਤਰੀਕੇ ਨਾਲ ਸ਼ਿਵ ਸੈਨਾ ਵਾਲੇ ਕਹਿੰਦੇ ਆ ਕਿ ਜਿਹੜਾ ਸਨੀ ਸੀ ਇਹਦੀ ਸੂਰੀ ਨਾਲ ਲੱਗਦੀ ਸੀ, ਪਰਸਨਲੀ ਰੰਜਿਸ਼ ਸੀ ਇਹਨਾਂ ਦੀ, ਕੋਈ ਘਰੇਲੂ ਕੋਈ ਇਦਾਂ ਦੀ ਚੀਜ਼ ਸੀ?
ਨਹੀਂ ਜੀ ਨਹੀਂ, ਇਸ ਤਰ੍ਹਾਂ ਦਾ ਕੁਝ ਵੀ ਨਹੀਂ। ਸਿਰਫ ਇਹ ਕਿ ਸਾਡੀਆਂ ਸਿੱਖਾਂ ਭੈਣਾਂ ਨੂੰ, ਮਾਵਾਂ ਨੂੰ ਬਹੁਤ ਜ਼ਿਆਦਾ ਗਲਤ ਬਿਆਨਬਾਜ਼ੀ ਕਰਦਾ ਸੀ ਤੇ ਸਾਡੇ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਬੜੇ ਗਲਤ ਸ਼ਬਦਾਵਲੀ ਬੋਲਦਾ ਸੀ। ਹਰ 6 ਜੂਨ ਨੂੰ ਪੁਤਲਾ ਫੂਕਦਾ ਸੀ ਤੇ ਸਾਡੇ ਹਰਮੰਦਰ ਸਾਹਿਬ ਬਾਰੇ ਬੜੀ ਗਲਤ ਟਿੱਪਣੀ ਕਰਦਾ ਸੀ। ਉਹ ਕਿਤੇ ਨਾ ਕਿਤੇ ਦੇਖੋ ਹਰ ਸਿੱਖ ਦੇ ਮਨ ਦੇ ਵਿੱਚ ਠੇਸ ਸੀ ਇਸ ਚੀਜ਼ ਦਾ, ਰੋਸ ਸੀ। ਬਾਕੀ ਬਾਈ ਦੀਪ ਸਿੱਧੂ ਕਹਿੰਦਾ ਇਹ ਕਲਾ ਵਰਤਦੀ ਹੈ, ਉਹ ਫਿਰ ਕਲਾ ਵਰਤੀ ਉਸ ਟਾਈਮ ਤੇ ਜੀ।
ਉਹਨਾਂ ਨੇ ਬੀਤੇ ਦਿਨ ਇੱਕ ਪੱਤਰਕਾਰ ਨਾਲ ਉਹਨਾਂ ਦੀ ਇੱਕ ਇੰਟਰਵਿਊ ਆਈ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਸੰਦੀਪ ਸਿੰਘ ਸਨੀ ਨੇ ਸੂਰੀ ਨੂੰ ਯੋਧਿਆਂ ਤਰ੍ਹਾਂ ਨਹੀਂ ਮਾਰਿਆ, ਬੁਜ਼ਦਲਾਂ ਤਰ੍ਹਾਂ ਆ ਕੇ ਉਹਨਾਂ ਦੇ ਉੱਤੇ ਅਟੈਕ ਕੀਤਾ। ਜਿਵੇਂ ਤੁਸੀਂ ਤੁਹਾਡੇ ਸਿੱਖੀ ਦਾ ਕਹਿੰਦੇ ਫਲਸਫਾ ਹੈ ਕਿ ਨਿਹੱਥੇ ਤੇ ਵਾਰ ਨਹੀਂ ਕਰਨਾ।
ਸੂਰੀ ਮੈਨੂੰ ਇਹ ਦੱਸੋ ਨਿਹੱਤਾ ਕਿਹੜੇ ਪਾਸੋਂ ਆ? ਉਹ ਪਸਤੌਲੀ ਜਿਹੜੀ ਵਹਾਉਂਦਾ ਸੀ ਸ਼ਰੇਆਮ, ਉਹਦੀ ਆਪਣੀ ਸੀ ਕਿ ਉਹਦੇ ਕਿਸੇ ਹੋਰ ਦੀ? ਝੋਲੀ ਤੇ ਰੱਖ ਕੇ ਬੈਠਾ ਹੁੰਦਾ ਸੀ। ਤੇ ਜਿਹੜੇ ਉਹਨੂੰ 18 ਤੋਂ 20 ਪਲੱਸ ਗਨਮੈਨ ਮਿਲੇ, ਦੋ ਮਤਲਬ ਜਿਪਸੀਆਂ ਲੈ ਕੇ ਤੁਰਦਾ ਸੀ, ਉਹ ਕਿਹਦੀਆਂ ਸੀ? ਉਹ ਨਿਹੱਤਾ ਸੀ। ਜੇ ਇਹੋ ਜਿਹੇ ਨਿਹੱਤੇ ਹੋਣ ਲੱਗ ਪਏ ਫਿਰ ਤੇ ਮੈਂ ਕਹਿੰਦਾ ਪੰਜਾਬ ਸਾਰਾ ਨਿਹੱਤਾ ਬੈਠਾ ਆ। ਇਹਨਾਂ ਕੋਲ ਸਿਕਿਉਰਿਟੀ ਖੋਲੋ, ਫਿਰ ਨਿਹੱਤੇ ਹੋਣਗੇ। ਮੈਂ ਤੇ ਕਹਿੰਦਾ ਫਿਰ ਇਹ ਭੜਕਾਊ ਜਿਹੜੇ ਭਾਸ਼ਣ ਦਿੰਦੇ ਆ ਨਾ, ਫਿਰ ਇਹ ਬੰਦ ਹੋਏ ਨੇ ਆ। ਤੇ ਜਦੋਂ ਵੀ ਭਾਸ਼ਣ ਦੇਣਗੇ ਚੇਤਾ ਰੱਖਿਓ, ਇੱਕ ਕਮਰੇ 'ਚ ਬਹਿ ਕੇ ਬੰਦ ਦਿੰਦੇ ਆ। ਕਦੀ ਖੁੱਲੇ ਮੈਦਾਨ 'ਚ ਆ ਕੇ ਭਾਸ਼ਣ ਦੇਣ ਫਿਰ ਤੇ ਸਮਝ ਲੱਗਦੀ। ਉਹ ਚੀਜ਼ ਇਹਨਾਂ ਨੇ ਦੇਣੀ ਨਹੀਂ ਕਦੀ ਵੀ, ਤੇ ਨਾ ਇੰਨੀ ਜ਼ਰੂਰਤ ਹੈਗੀ ਇਹਨਾਂ ਦੇ ਵਿੱਚ।
ਕਹਿੰਦੇ ਅਸੀਂ ਵਿਰੋਧ ਕਰਾਂਗੇ ਜਾ ਕੇ ਤਰਨ ਤਾਰਨ ਭਾਈ ਮਨਦੀਪ ਸਿੰਘ ਦਾ, ਅਸੀਂ ਨਹੀਂ ਚਾਹੁੰਦੇ ਕਿ ਕਾਤਲ ਦਾ ਭਰਾ ਇੱਥੇ ਜਿੱਤੇ।
ਮੈਂ ਤੇ ਮੋਸਟ welcome ਕਰਦਾ ਜੀ, ਮੇਰੇ ਵੱਲੋਂ ਦੋ ਜਦੋਂ ਮਰਜ਼ੀ ਆਉਣ, ਮੈਂ ਕਦੀ ਮਨਾ ਕੀਤਾ ਨਹੀਂ। ਆਓ ਕਰੋ ਵਿਰੋਧ, ਮੈਂ ਮਨਾ ਥੋੜ੍ਹੀ ਕਰਦਾ ਪਿਆ। ਵੇਖੋ ਵਿਰੋਧ ਕਰਨਾ ਕੁਝ ਹੋ ਨਹੀਂ ਜਾਣਾ। ਪਹਿਲੀ ਗੱਲ ਤੇ ਇਹਨਾਂ ਦੀ ਪੰਜਾਬ ਨੂੰ ਦੇਣ ਕੀ ਹੈ, ਪੰਜਾਬ ਇਹਨਾਂ ਬਾਰੇ ਸੋਚਦਾ ਕੀ ਪਿਆ। ਥੱਲੇ ਜਿਹੜਾ ਹਿੰਦੂ ਸਮਾਜ ਉਹ ਹੀ ਇਹਨਾਂ ਨੂੰ ਸਹੀ ਨਹੀਂ ਸਮਝਦਾ ਪਿਆ। ਮੈਂ ਤੁਹਾਡੇ ਮਾਧਿਅਮ ਲਈ ਕਹਿੰਦਾ ਇਹਨਾਂ ਨੂੰ ਕੋਈ ਇੱਕ ਮੀਟਿੰਗ ਰੱਖੋ, ਹਿੰਦੂ ਸਮਾਜ ਸੱਦੋ, ਵੇਖੋ ਜਾਂਦਾ ਇਹਨਾਂ ਕੋਲ। ਕਿਸੇ ਨੇ ਨਹੀਂ ਜਾਣਾ ਭਾਜੀ, ਇੱਕ ਬੰਦੇ ਨੇ ਨਹੀਂ ਜਾਣਾ ਇਹਨਾਂ ਕੋਲ। ਰੀਜ਼ਨ ਕੀ ਹੈ? ਉਹ ਮੰਨਦੇ ਨਹੀਂ ਕੋਈ ਇਹਨਾਂ ਨੂੰ। ਉਹ ਕਹਿੰਦੇ ਤੇ ਪੰਜਾਬ ਦੇ ਵਿੱਚ ਆਪਣਾ ਕਹਿ ਲਓ ਕਿ ਭਾਈਚਾਰੇ ਦੇ ਵਿੱਚ ਸਾਂਝ ਖਤਮ ਕਰਨਾ ਚਾਹੁੰਦੇ ਪਏ।
ਅੱਛਾ, ਹੁਣ ਆਪਾਂ ਇੱਧਰ ਇਲੈਕਸ਼ਨ ਵੱਲ ਆਉਂਦੇ ਹੋ। ਜੇ ਤੁਸੀਂ ਜਿੱਤਦੇ ਹੋ, ਤੁਸੀਂ ਕਿਹਾ ਵੀ ਸਾਡਾ ਕੋਈ ਨਿੱਜੀ ਸਵਾਰਥ ਇਹਦੇ ਵਿੱਚ ਹੈ ਨਹੀਂ, ਸਾਨੂੰ ਕੋਈ ਇੱਦਾਂ ਹੈ ਨਹੀਂ ਕਿ ਸਾਡੇ ਭਾਈ ਸਾਹਿਬ ਬਾਹਰ ਆਉਣਗੇ ਜਾਂ ਕੋਈ ਹੋਰ ਪਰਿਵਾਰ ਦਾ ਸਵਾਰਥ ਹੋਵੇ। ਕੰਮ ਲਈ ਆਏ ਹੋ, ਤਰਨ ਤਾਰਨ ਦੇ ਲੋਕਾਂ ਲਈ ਕੰਮ ਕਰਨਾ ਚਾਹੁੰਦੇ ਹੋ?
ਬਿਲਕੁਲ ਜੀ, ਬਿਲਕੁਲ ਰਾਈਟ ਜੀ।
ਕੀ ਕੀ ਸੋਚਿਆ ਹੋਇਆ ਕਿ ਅਸੀਂ ਆਹ ਕੰਮ ਕਰਾਂਗੇ ਜੇ ਜਿੱਤਦੇ ਹੋ ਤਾਂ?
ਦੇਖੋ, ਪਹਿਲ ਦੇ ਆਧਾਰ ਤੇ ਜਿਹੜਾ ਨਸ਼ੇ ਦਾ ਮੁੱਦਾ ਉਹ ਬੜਾ ਗੰਭੀਰ ਹੈ।
ਹੂੰ
ਹਰ ਪਿੰਡ 'ਚ ਕਹਿ ਲਓ, ਹਰ ਮੈਂ ਗਲੀ 'ਚ ਗਿਆ ਵਾਂ, ਹਰ ਦੁਕਾਨ 'ਤੇ ਗਿਆ ਮੈਂ, ਇੱਕੋ ਗੱਲ ਹੈ, ਉਹਨਾਂ ਨੇ ਕਿਹਾ ਸਾਨੂੰ ਗਲੀਆਂ ਨਾਲੀਆਂ ਨਹੀਂ ਚਾਹੀਦੀਆਂ, ਸਾਡੀ ਨੌਜਵਾਨੀ ਕਿਸੇ ਤਰੀਕੇ ਬਚਾਓ।
ਹੂੰ
ਅਤੇ ਕਿਉਂਕਿ ਜੇ ਨਸ਼ਾ ਮੁੱਕੇਗਾ ਤਾਂ ਫਿਰ ਹੀ ਪੰਜਾਬ ਦੀ ਨੌਜਵਾਨੀ ਮੁੱਕੇਗੀ। ਫਿਰ ਕਿਤੇ ਵੇਖੋ ਕੋਈ ਸਿੱਖਿਆ ਦੇ ਅਕੋਰਡਿੰਗਲੀ ਕਹਿ ਦਿਓ, ਕੋਈ ਸਕੂਲ ਜਾਂ ਕਾਲਜ ਕੋਈ ਫਰੀ ਨਹੀਂ ਹੈ, ਮੈਡੀਕਲ ਦੀ ਸੁਵਿਧਾ ਕੋਈ ਫਰੀ ਨਹੀਂ ਹੈ।
ਹੂੰ
ਇਹ ਚੀਜ਼ਾਂ ਪਹਿਲ ਦੇ ਆਧਾਰ 'ਤੇ ਰੱਖਣੀ ਚਾਹੀਦੀਆਂ, ਜਿਹੜਾ ਕਿ ਪੰਜਾਬ ਦੇ ਵਿੱਚ ਮੇਨ ਮੁੱਦਾ ਇਸ ਚੀਜ਼ ਦਾ ਉੱਤੇ, ਖਾਲੀ ਤਰਨਤਾਰਨ ਹਲਕੇ ਦਾ ਨਹੀਂ, ਸਾਰੇ ਪੰਜਾਬ ਦੇ ਵਿੱਚ ਇਹ ਮੁੱਦਾ ਜੀ ਇਸ ਗੱਲ ਦੇ ਉੱਤੇ।
ਕਿਸ ਤਰੀਕੇ ਨਾਲ ਖਤਮ ਕਰੋਗੇ? ਕਿਉਂਕਿ ਦਾਅਵੇ ਤਾਂ ਹਰ ਵਾਰ ਜਦੋਂ ਕੋਈ ਸਰਕਾਰ ਆਉਂਦੀ ਹੈ, ਕੋਈ ਕਹਿੰਦਾ ਅਸੀਂ 24 ਘੰਟਿਆਂ 'ਚ ਖਤਮ ਕਰ ਦਾਂਗੇ, ਕੋਈ ਕਹਿੰਦਾ ਅਸੀਂ ਇੰਨੇ ਚਿਰ 'ਚ ਖਤਮ ਕਰ ਦਾਂਗੇ, ਕੋਈ ਕਹਿੰਦਾ ਅਸੀਂ ਲੱਕ ਤੋੜ ਦਾਂਗੇ। ਠੀਕ ਹੈ, ਤਾਂ ਕਿਸ ਤਰੀਕੇ ਨਾਲ, ਤਰੀਕਾ ਕੀ ਹੋਊਗਾ ਕਿ ਤੁਸੀਂ ਪਿੱਛੋਂ ਸਪਲਾਈ ਬੰਦ ਕਰੋਗੇ? ਕਿਉਂਕਿ ਇੱਕ ਛੋਟੀ ਛੋਟੀ ਜਿਹੀ ਅਹੁਦਾ ਮੈਂ ਇਹਨੂੰ ਕਹੂੰਗੀ, ਤੇ ਜੇ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਤੇ ਜਿਹੜਾ ਨਸ਼ੇ ਨੂੰ ਜੇ ਤੁਸੀਂ ਕਹੋ ਵੀ ਇਹਨੂੰ ਖਤਮ ਕਰਨਾ ਸਾਡਾ ਮੁੱਖ ਟੀਚਾ ਹੈ, ਤੇ ਤੁਹਾਨੂੰ ਲੱਗਦਾ ਕਿ ਤੁਸੀਂ ਇਕੱਲੇ ਕਰ ਸਕਦੇ ਹੋ?
ਹੂੰ ਹੂੰ ਦੇਖੋ, ਗੱਲ ਹੈ ਜੇ ਮੈਂ ਇੱਕ ਘਰੋਂ ਜਾਂ ਕਮਰੇ 'ਚੋਂ ਪੈਰ ਹੀ ਨਾ ਬਾਹਰ ਪੁੱਟਾਂਗਾ ਤੇ ਰਸਤਾ ਥੋੜ੍ਹੀ ਖਤਮ ਹੋ ਜਾਏਗਾ।
ਹੂੰ ਹੂੰ
ਜੇ ਮੈਂ ਚੱਲਾਂਗਾ ਤਾਂ ਰਸਤਾ ਖਤਮ ਹੋਏਗਾ। ਇਹ ਜਿਹੜੀਆਂ ਪਾਰਟੀਆਂ ਵਾਲੇ ਕਦੀ ਚੱਲੇ ਹੀ ਨਹੀਂ ਇਸ ਰਸਤੇ ਉੱਤੇ, ਖਤਮ ਕਰਨ ਰਸਤੇ ਪੁਸਤੇ।
ਹੂੰ ਹੂੰ
ਜੇ ਘਰੋਂ ਬਾਹਰ ਨਿਕਲਣਗੇ, ਜੇ ਰਸਤੇ ਚੱਲਣਗੇ, ਨਸ਼ਾ ਖਤਮ ਫੇਰ ਹੀ ਹੋਏਗਾ, ਜਾਂ ਕਿਸੇ ਨੂੰ ਮਨਾ ਕਰਨਗੇ ਤਾਂ ਨਸ਼ਾ ਖਤਮ ਹੋਏਗਾ।
ਹੂੰ
ਜੇ ਆਪਾਂ ਕਿਸੇ ਨੂੰ ਕਹਿਣਾ ਹੀ ਨਹੀਂ ਹੈ, ਉਲਟਾ ਹੱਲਾਸ਼ੇਰੀ ਦੇਣੀ ਹੈ।
ਹੂੰ
ਜੇ ਨਸ਼ਾ ਵੇਚਦੇ ਉਹਨਾਂ ਨਾਲ ਭਾਈਵਾਲੀ ਸਾਰਿਆਂ ਨਾਲ ਹੈਗੀ, ਸਾਰੀ ਸਾਂਝ ਗਾਂਠ ਹੈਗੀ, ਤੇ ਨਸ਼ਾ ਕਿੱਥੋਂ ਖਤਮ ਹੋਣਾ? ਕਦੀ ਵੀ ਨਹੀਂ ਹੋਣਾ ਇਹਨਾਂ ਨਾਲ।
ਹੂੰ ਜੇ ਕੋਈ ਗੁਰਸਿੱਖ ਬੰਦਾ ਉੱਠ ਕੇ ਵੋਟਾਂ ਦੇ ਵਿੱਚ ਖੜ ਜੇ ਤੇ ਉਹਨੂੰ ਖਾਲਿਸਤਾਨ ਦੇ ਨਾਲ ਜੋੜ ਦਿੱਤਾ ਜਾਂਦਾ ਹੈ।
ਹੂੰ
ਤੁਹਾਡੇ ਨਾਲ ਤੇ ਧਿਰਾਂ ਵੀ ਉਹ ਸਪੋਰਟ ਕਰ ਰਹੀਆਂ ਨੇ ਜਿਹੜੀਆਂ ਖੁੱਲੇ ਆਮ ਜਿਹੜਾ ਖਾਲਿਸਤਾਨ ਦੀ ਮੰਗ ਕਰਦੀਆਂ ਨੇ, ਪਰ ਲੋਕਾਂ ਨੇ ਮਨਦੀਪ ਦੀ ਸੋਚ ਜਾਣਨੀ ਹੈ ਕਿ ਮਨਦੀਪ ਦੀ ਆਪਦੀ ਪਰਸਨਲ ਕੀ ਸੋਚ ਹੈ, ਕਿਉਂਕਿ ਭਲਾ ਉਹ ਧਿਰਾਂ ਤੁਹਾਨੂੰ ਸਪੋਰਟ ਕਰ ਰਹੀਆਂ, ਮਰਜ਼ੀ ਤੇ ਤੁਹਾਡੀ ਆਪਣੀ ਹੈ, ਤੁਸੀਂ ਕੀ ਸੋਚਦੇ ਹੋ?
ਹੂੰ ਦੇਖੋ, ਮਨਦੀਪ ਦੀ ਸੋਚ ਇਹੋ ਹੀ ਹੈ ਕਿ ਖਾਲਸਾ ਰਾਜ ਹੋਣਾ ਚਾਹੀਦਾ ਪੰਜਾਬ ਦੇ ਵਿੱਚ।
ਹੂੰ
ਉਹ ਖਾਲਸਾ ਰਾਜ ਦਾ ਇੱਕ ਦੇਖੋ, ਪਹਿਲਾਂ ਸਿੱਖ ਕੌਮ ਨੇ ਮੰਨਿਆ, ਜਦੋਂ ਖਾਲਸਾ ਰਾਜ ਸਾਡਾ ਹੁੰਦਾ ਸੀ ਨਾ, ਸਾਡਾ 1 ਰੁਪਈਆ ਸੀ ਅਤੇ ਯੂਕੇ ਦੇ 23 ਪੌਂਡ ਹੁੰਦੇ ਸੀ ਅਤੇ ਗੋਰੇ ਇੱਥੇ ਕੰਮ ਕਰਨ ਆਉਂਦੇ ਸੀ।
ਹੂੰ
ਅਤੇ ਮਹਾਰਾਜਾ ਰਣਜੀਤ ਦੇ ਟਾਈਮ 'ਤੇ ਸੋਚੋ, ਕੁੱਤੇ ਨੂੰ ਵੀ ਗਲੇ ਦੇ ਉੱਤੇ ਹਾਰ ਪਾ ਕੇ ਛੱਡ ਦਿਓ ਨਾ ਤਾਂ ਸਵੇਰ ਤੱਕ ਉਹ ਇਸ ਤਰ੍ਹਾਂ ਹੀ ਰਹਿੰਦਾ ਹੁੰਦਾ।
ਹੂੰ
ਅਤੇ ਅੱਜ ਦੇ ਟਾਈਮ ਦੇ ਵੇਖ ਲਓ, ਆਪਾਂ ਕਿਸੇ ਲੇਡੀਜ਼ ਨੇ ਕੰਨਾਂ ਦੀ ਵਾਲੀਆਂ ਵੀ ਪਾਈਆਂ ਹੋਣ ਤਾਂ ਉਹ ਵੀ ਲਾਹ ਕੇ ਲੈ ਜਾਂਦੇ। ਸਾਨੂੰ ਇਹੋ ਜਿਹਾ ਪੰਜਾਬ ਦਾ ਉੱਤੇ ਹਾਲ ਨਹੀਂ ਚਾਹੀਦਾ, ਸਾਨੂੰ ਖਾਲਸਾ ਰਾਜ ਸਾਡਾ ਚਾਹੀਦਾ।
ਹੂੰ ਮਤਲਬ ਖਾਲਸਾ ਰਾਜ ਦੀ ਮੰਗ ਕਰਦੇ ਹੋ ਤੁਸੀਂ?
ਬਿਲਕੁਲ ਜੀ, ਬਿਲਕੁਲ ਕਰਦੇ ਆ ਜੀ। ਉਹ ਸਾਡਾ ਰਾਜ ਸੀ, ਸਾਨੂੰ ਹੋਣਾ ਚਾਹੀਦਾ, ਸਾਨੂੰ ਮਾਣ ਆਪਣੇ ਰਾਜ ਦੇ ਉੱਤੇ।
ਹੂੰ ਹੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਧਰਮੀ ਫੌਜੀ ਦਾ ਪਰਿਵਾਰ ਲੜ ਰਿਹਾ, ਇਹਦੇ ਬਾਰੇ ਤੁਹਾਨੂੰ ਕਦੋਂ ਪਤਾ ਲੱਗਿਆ ਸੀ ਕਿ ਇੱਕ ਧਰਮੀ ਫੌਜੀ ਦਾ ਪਰਿਵਾਰ ਮੇਰੇ ਵਿਰੁੱਧ ਲੜੂਗਾ, ਜਾਂ ਤੁਸੀਂ ਬਾਅਦ ਚ ਉੱਠੇ ਕਿ ਪਹਿਲਾਂ ਉਹ ਉੱਠੇ?
ਦੇਖੋ, ਚਲੋ ਸਤਿਕਾਰਯੋਗ ਨੇ ਸਾਡੇ ਧਰਮੀ ਫੌਜੀ ਜੀ, ਆਪਾਂ ਉਹਨਾਂ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦੇ ਜੀ, ਅਤੇ ਨਾ ਉਹਨਾਂ ਬਾਰੇ ਕੁਛ ਕਹਿੰਦੇ।
ਹੂੰ ਹੂੰ
ਬਾਕੀ ਉਹਨਾਂ ਦਾ ਨਿੱਜੀ ਫੈਸਲਾ ਹੈਗਾ ਵਾ, ਉਹ ਲੜਦੇ ਪਏ ਨੇ, ਜ਼ਰੂਰ ਲੜਨ ਜੀ, ਲੋਕਤੰਤਰ ਹੈ, ਸਭ ਨੂੰ ਅਧਿਕਾਰ ਹੈ ਲੜਨ ਦਾ ਜੀ।
ਨਹੀਂ, ਜਿਵੇਂ ਬਾਕੀ ਸਾਰਿਆਂ ਨੇ ਜਦੋਂ ਤੁਹਾਡਾ ਪਤਾ ਲੱਗਿਆ ਸਹਿਮਤੀ ਜਤਾਤੀ ਕਿ ਅਸੀਂ ਤੁਹਾਡੇ ਨਾਲ ਹੀ ਆ, ਤੁਹਾਨੂੰ ਜਦੋਂ ਧਰਮੀ ਪਰਿਵਾਰ ਦਾ ਪਤਾ ਲੱਗਿਆ ਤੁਸੀਂ ਨਹੀਂ ਪਿੱਛੇ ਹਟੇ, ਜਾਂ ਧਰਮੀ ਪਰਿਵਾਰ ਨੂੰ ਤੁਹਾਡਾ ਪਤਾ ਲੱਗਿਆ ਹੋਵੇ, ਧਰਮੀ ਫੌਜੀ ਦੇ ਪਰਿਵਾਰ ਨੂੰ, ਉਹ ਪਿੱਛੇ ਹਟੇ ਹੋਣ, ਤੁਹਾਡੇ ਨਾਲ ਰਾਬਤਾ ਹੋਇਆ ਹੋਵੇ?
ਬਿਲਕੁਲ। ਨਹੀਂ, ਮੇਰੇ ਨਾਲ ਦੀ ਇਸ ਟੋਪਿਕ ਉੱਤੇ ਉਹਨਾਂ ਦੀ ਗੱਲ ਹੋਈ ਨਹੀਂ, ਨਾ ਮੈਂ ਕਦੀ ਫੋਨ 'ਤੇ ਉਹਨਾਂ ਨਾਲ ਮੇਰੀ ਗੱਲ ਨਾ ਹੋਈ, ਨਾ ਉਹਨਾਂ ਦਾ ਮੈਨੂੰ ਕਦੀ ਕਾਲ ਆਇਆ, ਨਾ ਮੈਂ ਕਦੀ ਉਹਨਾਂ ਨੂੰ ਕਾਲ ਕੀਤੀ ਹੋਵੇ। ਇਸ ਬਾਰੇ ਕਦੀ ਸਾਡੇ ਨਾਲ ਗੱਲ ਹੀ ਨਹੀਂ ਹੋਈ ਇੱਕ ਦੂਸਰੇ ਦੇ ਨਾਲ ਜੀ।
ਅੱਛਾ, ਕੀ ਕਹਿੰਦੀ ਹੈ ਸ਼ਹਿਰ ਦੀ ਹਵਾ, ਕੀ ਕਹਿੰਦੀ ਹੈ? ਆਖਿਰ ਦੇ ਵਿੱਚ ਇਹੀ ਪੁੱਛਣਾ ਚਾਹਾਂਗੇ।
ਸ਼ਹਿਰ ਦੀ ਹਵਾ ਤੇ ਮਨਦੀਪ ਸਿੰਘ ਵਾਲੀ ਹੈ ਜੀ, ਤੇ ਪੰਥ ਵੱਲ ਹਵਾ ਚੱਲੇਗੀ ਐਤਕੀ, ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਦੀ ਜਿੱਤ ਹੋਏਗੀ ਇੱਥੇ ਜੀ ਇਸ ਟਾਈਮ।
ਅੱਛਾ। ਜਿਵੇਂ ਸ਼ਿਵ ਸੈਨਾ ਵਿਰੋਧ ਕਰ ਰਹੀ ਹੈ, ਰਾਜਾ ਵੜਿੰਗ ਵਿਰੋਧ ਕਰ ਰਿਹਾ, ਹੋਰ ਰਾਜਨੀਤਿਕ ਪਾਰਟੀਆਂ ਵਿਰੋਧ ਕਰ ਰਹੀਆਂ ਨੇ, ਤੁਹਾਡੇ ਉੱਤੇ ਕਾਤਲ ਦੇ ਭਰਾ ਦਾ ਟੈਗ ਲਾ ਰਹੇ ਹੈ, ਤੁਹਾਨੂੰ ਲੱਗਦਾ ਹੈ ਕਿ ਹਿੰਦੂ ਵੋਟ ਤੁਹਾਡੇ ਹੱਕ 'ਚ ਭੁਗਤੂਗੀ?
ਤੁਸੀਂ ਇੱਕ ਵਾਰੀ ਮੇਰੇ ਕਹਿਣ 'ਤੇ ਨਾ ਹਿੰਦੂ ਵੀਰ ਭਰਾਵਾਂ ਨੂੰ ਪੁੱਛ ਕੇ ਵੇਖਿਓ, ਉਹਨਾਂ ਦਾ ਉੱਥੇ ਕੀ ਮੋਟਿਵ ਹੈ ਤੇ ਕੀ ਗੱਲ ਕਰਦੇ ਨੇ ਮੇਰੇ ਬਾਰੇ, ਕੀ ਵਿਚਾਰ ਆ।
ਹੂੰ ਹੂੰ
ਉਹ ਖੁਦ ਚਾਹੁੰਦੇ ਨੇ ਕਿ ਸਾਨੂੰ ਮਨਦੀਪ ਸਿੰਘ ਵਰਗਾ ਨੌਜਵਾਨ ਇੱਥੇ ਚਾਹੀਦਾ ਜਿਹੜਾ ਕਿ ਪੰਜਾਬ ਨੂੰ ਤੇ ਤਰਨਤਾਰਨ ਜ਼ਿਲ੍ਹੇ ਨੂੰ ਖੁਸ਼ਹਾਲ ਕਰ ਸਕਦਾ ਵਾ, ਕਿਉਂਕਿ ਮੈਂ ਇੱਕ ਛੋਟਾ ਜਿਹਾ ਦੁਕਾਨਦਾਰ ਹਾਂ ਤੇ ਮੈਂ ਅੱਜ ਤੱਕ ਕਹਿ ਲਓ ਕਿ ਮੇਰੇ ਲਾਗੇ ਛਾਗੇ ਸਾਰਾ ਹਿੰਦੂ ਭਾਈਚਾਰਾ ਵਾ, ਕੋਈ ਵਿਖਾਓ ਮੇਰੇ ਨਾਲ ਕੋਈ ਗੱਲਬਾਤ ਕਿਸੇ ਨਾਲ ਹੋਈ ਹੋਵੇ।
ਹੂੰ ਹੂੰ
ਮੇਰੀ ਇਸ ਟਾਈਮ 38 ਕੇ 37 ਸਾਲ ਉਮਰ ਉਹ ਚੱਲੀ ਹੈ ਨਾ, ਕਿਸੇ ਨਾਲ ਦਿਖਾਓ ਕੋਈ ਰੌਲਾ ਪਿਆ ਹੋਵੇ, ਮੇਰੇ ਖਿਲਾਫ ਕੋਈ ਇੱਕ ਪਰਚਾ ਵੀ ਦਰਜ ਹੋਵੇ, ਤੇ ਜਿਹੜੇ ਬਿਆਨਬਾਜ਼ੀਆਂ ਕਰਦੇ ਉਹਨਾਂ ਤੇ ਚੈੱਕ ਕਰੋ ਉਹਨਾਂ ਦਾ ਬੈਕਗਰਾਉਂਡ ਕੀ ਹੈ, ਉਹਨਾਂ ਤੇ ਪਰਚੇ ਆਲਰੇਡੀ।
ਹੂੰ ਹੂੰ
ਤੇ ਮੇਰੇ ਨਾਲ ਕੀ ਆਰਗੂਮੈਂਟ ਕਰਨਾ ਦੀ, ਮੇਰੀ ਤੇ ਮੇਰੇ ਲਾਗੇ ਛਾਗੇ ਵੀ ਨਹੀਂ ਕਿਤੇ ਗਏ ਜੀ ਉਹ ਵਾਲੇ ਜਿਹਨਾਂ ਦੀ ਤੁਸੀਂ ਗੱਲ ਕਰਦੇ ਪਏ।
ਅੱਛਾ। ਜੀ, ਬਹੁਤ ਬਹੁਤ ਸ਼ੁਕਰੀਆ ਵੀਰ ਜੀ, ਸ਼ੁਭਕਾਮਨਾਵਾਂ ਤੁਹਾਨੂੰ ਭਵਿੱਖ ਲਈ।
ਵਾਹਿ ਖਾਲਸਾ, ਵਾਹਿ ਫਤਿਹ।